ਦਰਸ਼ਕੋ, ਆਪਾਂ ਸਾਰਿਆਂ ਨੇ khawaza ਜੀ ਦੇ ਬਹੁਤ ਸਾਰੇ ਵੱਡੀ ਵੱਡੀ ਮਾਨਤਾ ਵਾਲੇ ਸਥਾਨ ਦੇਖੇ ਨੇ, ਪਰ khawaza ਜੀ ਦੇ ਨਾਲ ਵਿੱਧ ਮਾਤਾ ਦੀ ਮੂਰਤੀ ਦੀ ਸਥਾਪਨਾ ਕੀਤੀ ਹੋਈ ਹੈ। ਬਾਈ ਜੀ, ਇਹਦੇ ਬਾਰੇ ਦੱਸੋ ਵੀ ਵਿੱਧ ਮਾਤਾ ਦਾ ਮੰਦਿਰ ਅਸੀਂ ਤਾਂ ਕਦੇ ਦੇਖਿਆ ਨਹੀਂ ਹੈ ਜੀ।
ਦੇਖੋ, ਵਿੱਧ ਮਾਤਾ ਜੀ ਦਾ ਇੱਦਾਂ ਹੈ ਕਿ ਜਿਸ ਤਰ੍ਹਾਂ ਆਪਾਂ ਆਪਣੇ ਪੁਰਾਣੇ ਬਜ਼ੁਰਗਾਂ ਤੋਂ, ਦਾਦੇ ਦਾਦੀਆਂ ਤੋਂ ਸੁਣਦੇ ਸੀ ਕਿ ਜਿਹੜੀ ਵਿਉ ਮਾਤਾ ਹੈ, ਬੱਚਾ ਜਦੋਂ ਪੈਦਾ ਹੁੰਦਾ, ਉਹ ਜਦੋਂ ਹੱਸਦਾ ਹੈ ਜਾਂ ਰੋਂਦਾ ਹੈ ਤਾਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਵਿਉ ਮਾਤਾ ਇਹਦੇ ਨਾਲ ਗੱਲਾਂ ਕਰਦੀ ਹੈ, ਇਹਨੂੰ ਉਹਦੇ ਕਰਮ ਸੁਣਾ ਰਹੀ ਹੈ। ਜਦੋਂ ਹੱਸਦਾ ਸੀ ਤਾਂ ਉਹ ਚੰਗੇ ਕਰਮ ਸੁਣਾ ਦੱਸ ਰਹੀ ਹੈ, ਜੇ ਰੋਂਦਾ ਸੀ ਜੇ ਰੋਂਦਾ ਸੀ ਤਾਂ ਉਹ ਕਹਿੰਦੇ ਸੀ ਇਹਨੂੰ ਇਹਦੇ ਮਾੜੇ ਕਰਮ ਦਿਖਾ ਰਹੀ ਹੈ ਕਿ ਤੇਰੇ ਕਿੱਦਾਂ ਦੇ ਅੱਗੇ ਲੇਖ ਨੇ ਲਿਖੇ ਹੋਏ।
ਹਾਂਜੀ, ਕਹਿੰਦੇ ਸੀ ਇਹ ਵਿੱਧ ਮਾਤਾ ਨਾਲ ਗੱਲਾਂ ਕਰਦਾ ਇਹ।
ਤੋ ਇਸ ਤਰੀਕੇ ਦੇ ਨਾਲ ਇੱਥੇ ਅਸੀਂ ਵਿੱਧ ਮਾਤਾ ਜੀ ਦਾ ਜਿਹੜਾ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿਆਂ ਸਾਰਿਆਂ ਨੂੰ ਕਿ ਪੂਰੇ ਵਰਲਡ ਦੇ ਵਿੱਚ ਵਿੱਧ ਮਾਤਾ ਜੀ ਦਾ ਜਿਹੜਾ ਸਥਾਨ ਹੈ ਇਹ ਪਹਿਲਾ। ਇੱਥੇ ਅੱਜ ਤੱਕ ਆਪਣੇ ਪੰਜਾਬ ਦੀ ਗੱਲ ਕਰੀਏ, ਭਾਰਤ ਦੀ ਗੱਲ ਕਰੀਏ, ਨਹੀਂ ਕਿਤੇ ਨੰਬ ਇਹਨਾਂ ਦਾ ਮੰਦਰ ਹੈਗਾ ਵਿੱਧ ਮਾਤਾ ਦਾ। ਵਿੱਧ ਮਾਤਾ ਜੀ ਦੀ ਕੀ ਸੀ ਕਿ khawaza ਸਾਹਿਬ ਦੇ ਨਾਲ ਇਹਨਾਂ ਦੀ ਇੱਕ ਰਿਲੇਟਡ ਗੱਲ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇੱਕ ਵਾਰ khawaza ਸਾਹਿਬ ਜਿਹੜੇ ਸੀ ਕਿਸੇ ਸਥਾਨ 'ਤੇ ਤਪੱਸਿਆ ਕਰ ਰਹੇ ਸੀ, ਕਿਉਂਕਿ khawaza ਸਾਹਿਬ ਨੇ ਭਾਰਤ ਦਾ ਪੂਰੇ ਦਾ, ਇਹਨਾਂ ਨੂੰ ਹਿੰਦਲ ਵਲੀ ਵੀ ਕਿਹਾ ਜਾਂਦਾ, ਹਿੰਦ ਵਲੀ। ਇਹਨਾਂ ਨੇ ਪੂਰੇ ਭਾਰਤ ਦਾ ਦੌਰਾ ਕੀਤਾ ਸੀ ਧਰਮ ਦੇ ਪ੍ਰਚਾਰ ਦੇ ਲਈ, ਕਿਉਂਕਿ khawaza ਸਾਹਿਬ ਜਿਹੜੇ ਨੇ ਇਹ ਹਿੰਦੂ ਦੇਵਤਾ ਨੇ, ਮੁਸਲਮਾਨ ਪੀਰ ਨਹੀਂ ਹੈਗੇ ਇਹ। ਇਹਨਾਂ ਨੂੰ ਪੀਰ ਕਿਹਾ ਜ਼ਰੂਰ ਜਾਂਦਾ, ਲੇਕਿਨ ਇਹ ਹੈਗੇ ਜਿਹੜੇ ਹੈ ਉਹ ਹਿੰਦੂ ਪੀਰ ਨੇ, ਹਿੰਦੂ ਦੇਵਤਾ ਨੇ, ਜਿਨ੍ਹਾਂ ਨੂੰ ਵਰਮ ਦੇਵਤਾ, ਝੂਲੇ ਲਾਲ, khawaza peer, khawaza Khizr ਵਲੀ ਔਰ ਹਿੰਦ ਵਲੀ ਦੇ ਨਾਮ ਨਾਲ ਜਾਣਿਆ ਜਾਂਦਾ। ਔਰ ਮੇਰੇ ਖਿਆਲ ਭਾਰਤ ਦੇ ਸਾਰੇ ਹੀ ਲੋਕ ਜਿਹੜੇ ਹੈ ਉਹ ਆਪਣੇ ਆਪਣੇ ਸਟੇਟ ਦੇ ਵਿੱਚ ਇਹਨਾਂ ਦੇ ਮੇਰੇ ਖਿਆਲ ਅਲੱਗ-ਅਲੱਗ ਨਾਮ ਦੇ ਨਾਲ, ਕੋਈ ਝੂਲੇ ਲਾਲ ਜੀ, ਪੂਰੀ ਦੁਨੀਆ ਦੇ ਵਿੱਚ ਕਹਿ ਲਿਓ, ਚਾਹੇ ਉਹ ਹੈਗਾ ਪੰਜਾਬ ਆ ਤਾਂ ਉੱਥੇ ਖਵਾਜੇ ਪੀਰ ਦੇ ਨਾਲ ਨਾਲ ਜਾਣਦੇ ਆ ਜਾਂ ਝੂਲੇ ਲਾਲ ਜੀ ਦੇ ਨਾਂ ਨਾਲ ਜਾਣਦੇ ਆ, ਅਲੱਗ-ਅਲੱਗ ਸਟੇਟਾਂ 'ਚ ਜਿੱਦਾਂ ਨਾਮ ਨੇ।
ਭਾਰਤ ਕੀ ਪੂਰੀ ਦੁਨੀਆ 'ਚ ਮਾਨਤਾ ਜੀ khawaza ਜੀ।
ਤੋ khawaza ਸਾਹਿਬ ਇੱਦਾਂ ਹੀ ਧਰਮ ਦੇ ਪ੍ਰਚਾਰ ਲਈ ਜਦੋਂ ਦੌਰਾ ਕੀਤਾ ਉਹਨਾਂ ਨੇ, ਤਾਂ ਉਹ ਇੱਕ ਜਗ੍ਹਾ 'ਤੇ ਪੜਾਅ ਲਾਇਆ ਤਾਂ ਉੱਥੋਂ ਉਹਨਾਂ ਦਾ ਮਨ ਕੀਤਾ ਕਿ ਨਾਲ ਹੀ ਪਿੰਡ ਹੈ। ਅਕਸਰ ਜਿਹੜੇ ਪੁਰਾਣੇ ਸਾਡੇ ਬਜ਼ੁਰਗ ਨੇ, ਉਹਨਾਂ ਤੋਂ ਆਪਾਂ ਗੱਲਾਂ ਸੁਣਦੇ ਹਾਂ ਕਿ ਜਿਹੜੇ ਪਹਿਲੇ ਸਾਧੂ ਸੰਤ ਜਾਂ ਫਕੀਰ ਜਾਂ ਕੋਈ ਦੇਵੀ ਦੇਵਤੇ ਸੀ, ਉਹ ਨਾ ਪਿੰਡ ਤੋਂ ਬਾਹਰ ਆਪਣਾ ਲਾਉਂਦੇ ਹੁੰਦੇ ਸੀ ਡੇਰਾ, ਪਿੰਡ ਤੋਂ ਬਾਹਰ ਆਪਣੀ ਕੁਟੀਆ ਬਣਾਉਂਦੇ ਹੁੰਦੇ ਸੀ ਜਾਂ ਰਾਤ ਕੱਟਦੇ ਹੁੰਦੇ ਸੀ। ਤੋ khawaza ਸਾਹਿਬ ਇੱਕ ਪਿੰਡ ਦੇ ਵਿੱਚ ਚਲੇ ਗਏ ਕਿ ਚਲੋ ਮੈਂ ਪਿੰਡ ਦਾ ਚੱਕਰ ਲਾ ਕੇ ਆਉਣਾ, ਪਿੰਡ ਦੇ ਲੋਕਾਂ ਦਾ ਦੇਖਦਾ ਹਾਲ ਚਾਲ। ਤਾਂ ਉਹਨਾਂ ਨੇ ਕੀ ਦੇਖਿਆ ਕਿ ਵਿਓ ਮਾਤਾ, ਵਿੱਧ ਮਾਤਾ ਜਿਹਨੂੰ ਕਹਿੰਦੇ ਹਾਂ ਅਸੀਂ, ਉਹ ਇੱਕ ਕੁਮ੍ਹਾਰ ਹੁੰਦੇ ਆ ਆਪਣੇ, ਉਹਨਾਂ ਦੇ ਘਰ ਵੜ ਰਹੀ ਹੈ। ਤੇ ਵਿੱਧ ਮਾਤਾ ਜੀ ਜਦੋਂ ਉਹਨਾਂ ਦੇ ਘਰ ਵੜ ਰਹੇ ਆ ਤਾਂ khawaza ਸਾਹਿਬ ਦੇਖਦੇ ਆ ਔਰ ਉਹ ਖੜ੍ਹ ਗਏ ਉੱਥੇ, ਤੇ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਘਰ ਦੇ ਵਿੱਚ ਕੋਈ ਨਵਾਂ ਬੱਚਾ ਜਨਮ ਲੈ ਰਿਹਾ, ਤੋ ਦੇਖਦੇ ਹਾਂ। ਥੋੜ੍ਹੀ ਦੇਰ ਬਾਅਦ ਜਦੋਂ ਵਿੱਧ ਮਾਤਾ ਉਹਨਾਂ ਦੇ ਘਰੋਂ ਨਿਕਲੇ, ਉਹ ਕੁਮ੍ਹਾਰ ਦੇ ਘਰੋਂ, ਤਾਂ ਬੜੇ ਗੁੱਸੇ ਦੇ ਵਿੱਚ ਸੀਗੇ। ਤੋ khawaza ਸਾਹਿਬ ਉਹਨਾਂ ਕੋਲ ਜਾ ਕੇ ਕਹਿਣ ਲੱਗੇ ਕਿ ਮਾਤਾ, ਜਦੋਂ ਤੁਸੀਂ ਗਏ ਸੀ ਬੜੇ ਖੁਸ਼ ਸੀ, ਤੇ ਹੁਣ ਤੁਸੀਂ ਇਹਨਾਂ ਦੇ ਘਰੋਂ ਨਿਕਲੇ ਹੋ ਤਾਂ ਬੜਾ ਗੁੱਸਾ ਹੈ, ਕੀ ਗੱਲ ਹੈ? ਤੋ ਵਿੱਧ ਮਾਤਾ ਨੇ ਕਿਹਾ ਕਿ ਇਹਨਾਂ ਦੇ ਘਰ ਨਵੇਂ ਬੱਚੇ ਨੇ ਜਨਮ ਲਿਆ, ਮੈਂ ਉਹਦੇ ਲੇਖ ਲਿਖ ਕੇ ਆਈ ਹਾਂ। ਤਾਂ ਉਹਨਾਂ ਨੇ ਕਿਹਾ ਕਿ ਮਾਤਾ, ਇੰਨੇ ਗੁੱਸੇ 'ਚ ਕਿਉਂ? ਉਹ ਕਹਿੰਦੇ ਮੈਂ ਤਾਂ ਗੁੱਸੇ 'ਚ ਹਾਂ ਕਿ ਇਸ ਬੱਚੇ ਦੇ ਜਿਹੜੇ ਲੇਖ ਨੇ ਉਹ ਬਹੁਤ ਮਾੜੇ ਨੇ, ਬਹੁਤ ਔਖਾ ਜਿਹੜਾ ਇਹਦਾ ਜੀਵਨ ਚੱਲੂਗਾ। ਤਾਂ khawaza ਸਾਹਿਬ ਕਹਿਣ ਲੱਗੇ ਕਿ ਮਾਤਾ, ਇਹ ਪਰਿਵਾਰ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਔਖਾ ਹੈ, ਇਹਨਾਂ ਦੇ ਘਰ ਤਾਂ ਪਹਿਲਾਂ ਹੀ ਰੋਟੀ ਨਹੀਂ ਪੱਕਦੀ, ਜੇ ਤੁਸੀਂ ਚਾਹੋ ਤਾਂ ਇਹਦੇ ਚੰਗੇ ਲੇਖ ਲਿਖ ਕੇ ਇਸ ਪਰਿਵਾਰ ਦੀ ਜਿਹੜੀ ਹੈ ਉਹ ਤੁਸੀਂ ਮਦਦ ਕਰ ਸਕਦੇ ਹੋ ਔਰ ਇਸ ਪਰਿਵਾਰ ਨੂੰ ਤੁਸੀਂ ਚੰਗੀ ਰੋਜੀ ਰੋਟੀ 'ਚ ਪਾ ਸਕਦੇ ਹੋ। ਤੋ ਵਿੱਧ ਮਾਤਾ ਜੀ ਨੇ ਕਿਹਾ ਕਿ ਨਹੀਂ, ਜੋ ਮੈਂ ਲਿਖਤਾ ਉਹਨੂੰ ਮੋੜਿਆ ਨਹੀਂ ਜਾ ਸਕਦਾ, ਇਹਦੇ ਲੇਖ ਇੰਨੇ ਮਾੜੇ ਹੈ ਕਿ ਇਹ ਕੋਈ ਕੰਮ ਨਹੀਂ ਕਰੂਗਾ, ਇਹ ਇੰਨਾ ਔਖਾ ਹੋ ਜਾਊਗਾ ਕਿ ਦਰ ਦਰ ਦੀਆਂ ਠੋਕਰਾਂ ਖਾਊਗਾ, ਰੋਟੀ ਤੋਂ ਵੀ ਔਖਾ ਹੋਊਗਾ,
ਹਾਂ, ਬਹੁਤ ਸਾਰੇ ਜੀਵਾਂ ਦਾ ਜਿਹੜਾ ਜੀਵਨ ਆ ਉਹ ਕੰਗਾਲੀ ਚ ਵੀ ਬੀਤਦਾ।
ਹਾਂ ਕੰਗਾ ਕੰਗਾਲ ਹੋਊਗਾ ਬਿਲਕੁਲ। ਤੋ khawaza ਸਾਹਿਬ ਨੇ ਫਿਰ ਕਿਹਾ ਕਿ ਮਾਤਾ, ਇੱਦਾਂ ਨਾ ਕਰੋ। ਤੋ khawaza ਸਾਹਿਬ ਜਿਹੜੇ ਸੀ, ਜਦੋਂ ਮਾਤਾ ਜੀ ਨੂੰ ਕਹਿ ਰਹੇ ਸੀ ਤੇ ਉਹ ਨਹੀਂ ਮੰਨੇ। ਤੋ ਉਹਨਾਂ ਨੇ ਕਿਹਾ ਕਿ ਚਲੋ ਠੀਕ ਹੈ, ਤੁਸੀਂ ਜਿਹੜੇ ਵਚਨ ਕਰਤੇ ਠੀਕ ਹੈ, ਇੱਕ ਬਚਨ ਮੇਰਾ ਵੀ ਮੰਨ ਲਓ। ਤੋ ਉਹ ਕਹਿਣ ਲੱਗੇ ਦੱਸੋ। ਤੋ ਉਹਨਾਂ ਨੇ ਕਿਹਾ ਕਿ ਤੁਸੀਂ ਇਹਦੇ ਲੇਖ ਤੇ ਜਿਹੜੇ ਲਿਖਤੇ, ਇੱਕ ਚੀਜ਼ ਨਾਲ ਲਿਖਦੇ ਹੋ ਇਹਦੇ ਲੇਖਾਂ ਦੇ ਵਿੱਚ ਕਿ ਇਹਨੂੰ ਇਹਦੇ ਕੋਲ ਇੱਕ ਗਧੀ, ਗਧੇ ਨਹੀਂ ਹੁੰਦੇ ਘੁਮਾਰਾਂ ਕੋਲ, ਇੱਕ ਗਧੀ ਇਹਦੇ ਲੇਖਾਂ 'ਚ ਲਿਖ ਦਿਓ ਜਿਹੜੇ ਹਮੇਸ਼ਾ ਇਹਦੇ ਕੋਲ ਰਵੇ।
ਹਾਂ ਬਿਲਕੁਲ ਜੀ, ਜਾਨਵਰ।
ਤੋ ਮਾਤਾ ਜਾਣ ਲੱਗੇ, ਕਹਿਣ ਲੱਗੇ ਕਿ ਠੀਕ ਹੈ, ਇਹਦੇ ਕੋਲੇ ਗਧੀ ਇੱਕ ਰਹੂਗੀ। ਉਸ ਤੋਂ ਚਲੇ ਗਏ। ਸਮਾਂ ਬੀਤਿਆ, ਅਠਾਰਾਂ ਵੀਹ ਸਾਲ ਬਾਅਦ khawaza ਸਾਹਿਬ ਫਿਰ ਉਸ ਪਿੰਡ ਦੇ ਵਿੱਚ ਆਏ ਤਾਂ ਉਹਨਾਂ ਨੂੰ ਯਾਦ ਆਇਆ ਕਿ ਇਸ ਤਰੀਕੇ ਨਾਲ ਗੱਲ ਹੋਈ ਸੀ ਤੇ ਹੁਣ ਦੇਖੀਏ। ਜਦੋਂ ਗਏ, ਜਾ ਕੇ ਦੇਖਿਆ ਤਾਂ ਪਰਿਵਾਰ ਦੇ ਇੰਨੇ ਮਾੜੇ ਹਾਲਾਤ ਕਿ ਉਹ ਬੱਚਾ ਜਿਹੜਾ ਹੋਇਆ ਸੀ ਉਹ ਅਠਾਰਾਂ ਵੀਹ ਸਾਲ ਦਾ ਹੋ ਗਿਆ, ਉਹਦੇ ਪਿਤਾ ਜੀ ਦੀ ਡੈਥ ਹੋ ਗਈ, ਸੁਰਗਵਾਸ ਹੋ ਗਏ, ਔਰ ਮਾਂ ਵਿਚਾਰੀ ਲੋਕਾਂ ਦੇ ਭਾਂਡੇ ਮਾਂਜਦੀ ਹੈ, ਤਾਂ ਵੀ ਘਰ ਦੀ ਰੋਟੀ ਪੂਰੀ ਨਹੀਂ ਹੁੰਦੀ, ਬਹੁਤ ਬੁਰਾ ਹਾਲ ਹੈ। ਔਰ ਉਹ ਮੁੰਡਾ ਜਿਹੜਾ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੈ। ਤੋ khawaza ਸਾਹਿਬ ਨੇ ਜਦੋਂ ਵੇਖਿਆ ਤਾਂ ਉਸ ਬੱਚੇ ਨੂੰ ਮਿਲੇ ਤੇ ਉਹਨੂੰ ਪੁੱਛਿਆ ਕਿ ਬੱਚਾ ਕੋਈ ਕੰਮ ਨਹੀਂ ਕਰਦਾ? ਉਹ ਕਹਿੰਦਾ ਨਹੀਂ ਮਹਾਰਾਜ ਜੀ, ਸਾਡਾ ਜਿਹੜਾ ਖਾਨਦਾਨੀ ਕੰਮ ਹੈ ਬਰਤਨ ਬਣਾਉਣ ਦਾ, ਉਹ ਮੈਨੂੰ ਆਉਂਦੇ ਨਹੀਂ, ਹੋਰ ਮੈਨੂੰ ਕੋਈ ਕੰਮ 'ਤੇ ਲਾਉਂਦਾ ਨਹੀਂ, ਅਤੇ ਮੈਂ ਵਿਹਲਾ, ਬਹੁਤ ਬੁਰਾ ਹਾਲ ਹੈ। ਮੈਂ ਜਦੋਂ ਆਪਣੀ ਮਾਂ ਵੱਲ ਦੇਖਦਾ ਕੰਮ ਕਰਦੀ ਵੱਲ ਤਾਂ ਮੈਨੂੰ ਬਹੁਤ ਮਾੜਾ ਲੱਗਦਾ, ਮੈਨੂੰ ਬਹੁਤ ਦੁੱਖ ਲੱਗਦਾ ਕਿ ਮੈਂ ਆਪਣੀ ਮਾਂ ਨੂੰ ਰੋਟੀ ਨਹੀਂ ਦੇ ਸਕਦਾ ਕਮਾ ਕੇ। ਤਾਂ khawaza ਸਾਹਿਬ ਨੇ ਉਸ ਬੱਚੇ ਨੂੰ ਕਿਹਾ ਕਿ ਕੋਈ ਗੱਲ ਨਹੀਂ, ਹੌਸਲਾ ਨਹੀਂ ਹਾਰੀਦਾ, ਤੈਨੂੰ ਜੇ ਭਾਂਡੇ ਬਣਾਉਣੇ ਨਹੀਂ ਆਉਂਦੇ ਤਾਂ ਤੂੰ ਸਬਜ਼ੀ ਵੇਚਿਆ ਕਰ। ਤੋ ਬੱਚਾ ਕਹਿਣ ਲੱਗਿਆ ਕਿ ਸਬਜ਼ੀ ਮੈਨੂੰ ਕੌਣ ਦੇਊਗਾ, ਮੇਰੇ ਕੋਲ ਤਾਂ ਪੈਸੇ ਨਹੀਂ। ਜੇ ਪੂਰੀ ਕਹਾਣੀ ਇਹ ਸਾਰੀ ਸੁਣਾਵਾਂ ਤਾਂ ਬਹੁਤ ਸਮਾਂ ਲੱਗੂਗਾ, ਮੈਂ ਇਸ ਕਰਕੇ ਥੋੜ੍ਹੀ ਸ਼ਾਰਟ ਸੁਣਾ ਰਿਹਾ। ਤੋ khawaza ਸਾਹਿਬ ਨੇ ਉਹਨੂੰ ਕਿਹਾ ਕਿ ਜਾ ਤੂੰ ਫਲਾਨੇ ਸ਼ਾਹੂਕਾਰ ਕੋਲੇ ਜਾਈਂ, ਉਹ ਤੈਨੂੰ ਸਬਜ਼ੀ ਦੇ ਦਿਆ ਕਰੂਗਾ, ਤੂੰ ਵੇਚ ਕੇ ਉਹਨੂੰ ਪੈਸੇ ਦੇ ਦਿਆ ਕਰੀਂ। ਔਰ ਦੂਸਰੀ ਗੱਲ ਉਹਨੇ ਪੁੱਛਿਆ khawaza ਸਾਹਿਬ ਨੇ ਉਹਨਾਂ ਨੇ ਕਿ ਤੇਰੇ ਕੋਲੇ ਗਧੀ ਹੈ? ਉਹ ਕਹਿੰਦਾ ਨਹੀਂ ਜੀ, ਗਧੀ ਤਾਂ ਹੈ ਨਹੀਂ ਮੇਰੇ ਕੋਲ। ਉਹ ਕਹਿੰਦੇ ਕੋਈ ਗੱਲ ਨਹੀਂ, ਮਿਲ ਜੂਗੀ। ਹੁਣ ਉਹ ਬੱਚਾ ਜਿਹੜਾ ਸੀ ਉਹ ਸ਼ਾਹੂਕਾਰ ਕੋਲੇ ਗਿਆ, ਜਾ ਕੇ ਉੱਥੇ ਉਹਨੂੰ ਕਿਹਾ ਕਿ ਮੈਂ ਤੇਰੀ ਸਬਜ਼ੀ ਵੇਚ ਦਿਆ ਕਰੂੰਗਾ ਤਾਂ ਆ ਕੇ ਪੈਸੇ ਦੇ ਦਿਆ ਕਰੂੰਗਾ। ਉਹ ਸ਼ਾਹੂਕਾਰ ਮੰਨ ਗਿਆ ਔਰ ਸ਼ਾਹੂਕਾਰ ਨੇ ਉਹਨੂੰ ਸਬਜ਼ੀ ਵੇਚਣ ਵਾਸਤੇ ਦੇ ਤੀ। ਤੋ ਬੱਚਾ ਜਦੋਂ ਸਬਜ਼ੀ ਵੇਚ ਕੇ ਵਾਪਸ ਆ ਰਿਹਾ ਤਾਂ ਕੀ ਦੇਖਦਾ ਕਿ ਇੱਕ ਉੱਥੇ ਗਧੀ ਚਰ ਰਹੀ ਸੀ। ਉਹਦੇ ਮਨ 'ਚ ਆਇਆ ਕਿ khawaza ਸਾਹਿਬ ਨੇ ਮੈਨੂੰ ਗਧੀ ਬਾਰੇ ਪੁੱਛਿਆ ਸੀ। ਤਾਂ ਉਹਨੇ ਉਹ ਗਧੀ ਫੜੀ, ਫੜ ਕੇ ਉਹਨੇ ਆਲੇ ਦੁਆਲੇ ਸਾਰਿਆਂ ਨੂੰ ਪੁੱਛਿਆ ਕਿ ਇਹ ਕਿਸੇ ਦੀ ਹੈ?
ਤੋ ਕਿਸੇ ਨੇ ਹਾਂ ਨਹੀਂ ਕੀਤੀ। ਤੋ ਬੱਚਾ ਉਹ ਜਿਹੜਾ ਸੀ, ਮੁੰਡਾ ਸੀ, ਉਹ ਘਰ ਲਿਆਇਆ ਗਧੀ ਨੂੰ। ਲਿਆਇਆ ਤੇ ਲਿਆ ਕੇ ਉਹਨੇ ਆਪਣੀ ਮਾਂ ਨੂੰ ਦੱਸਿਆ ਤੇ ਉਹਦੀ ਮਾਂ ਕਹਿਣ ਲੱਗੀ ਕਿ ਆਪਾਂ ਤਾਂ ਪਹਿਲਾਂ ਹੀ ਬਹੁਤ ਦੁਖੀ ਹਾਂ, ਜੇ ਕਿਸੇ ਦੀ ਹੋਈ ਆਪਾਂ ਨੂੰ ਹਰਜਾਨਾ ਪੈ ਗਿਆ, ਆਪਾਂ ਕਿੱਥੋਂ ਭਰਾਂਗੇ, ਇਹਨੂੰ ਵਾਪਸ ਦੇ ਆ, ਜਿੱਥੇ ਸੀ ਉੱਥੇ ਛੱਡਿਆ।
ਹਾਂ, ਚੋਰੀ ਦਾ ਨਾ ਨਾ ਪਏ।
ਉਹ ਕਹਿੰਦਾ ਨਹੀਂ ਮਾਂ, ਮੈਨੂੰ ਇੱਕ ਫਕੀਰ ਮਿਲੇ ਸੀ, ਉਹਨਾਂ ਨੇ ਮੈਨੂੰ ਕਿਹਾ ਸੀ, ਇਸ ਕਰਕੇ ਹੋ ਸਕਦਾ ਉਸ ਮਾਲਕ ਦੇ ਰੰਗ ਹੋਣ, ਉਸ ਫਕੀਰ ਦੀ ਕੋਈ ਕਿਰਪਾ ਹੋਵੇ, ਆਪਾਂ ਨੂੰ ਉਹਨੇ ਦਿੱਤੀ ਹੋਵੇ। ਚਲੋ ਦੂਸਰੇ ਦਿਨ khawaza ਸਾਹਿਬ ਉਹਨੂੰ ਫੇਰ ਮਿਲੇ ਤਾਂ ਕਹਿੰਦੇ ਬਈ ਗਧੀ ਮਿਲ ਗਈ ਤੈਨੂੰ? ਕਹਿੰਦਾ ਹਾਂਜੀ ਮਿਲ ਗਈ। ਕਹਿੰਦੇ ਅੱਛਾ ਤੂੰ ਉਹਦੇ 'ਤੇ ਸਬਜ਼ੀ ਵੇਚਿਆ ਕਰ। ਤੋ ਉਹਨੇ ਸਬਜ਼ੀ ਵੇਚਣੀ ਸ਼ੁਰੂ ਕਰਤੀ। ਫੇਰਾ ਲਾਇਆ, ਲਾ ਕੇ ਜਦੋਂ ਵਾਪਸ ਆ ਰਿਹਾ ਸਬਜ਼ੀ ਵੇਚ ਕੇ, khawaza ਸਾਹਿਬ ਫਿਰ ਮਿਲੇ ਤਾਂ ਉਹਨੂੰ ਕਹਿਣ ਲੱਗੇ ਅੱਛਾ ਵੀ ਇੱਦਾਂ ਕਰੀ, ਅੱਜ ਇਹ ਗਧੀ ਵੇਚ ਦੇ। ਉਹ ਕਹਿੰਦਾ ਮਹਾਰਾਜ ਮੈਂ ਸਬਜ਼ੀ ਕਾਹ 'ਤੇ ਵੇਚੂੰਗਾ? ਕਹਿੰਦੇ ਕੋਈ ਨਹੀਂ ਹੋਰ ਆ ਜੂਗੀ, ਗਧੀ ਵੇਚ ਕੇ ਹੱਥ ਵਾਲਾ ਰੇਹੜਾ ਲੈ ਲਾ, ਉਹਦੇ 'ਤੇ ਜ਼ਿਆਦਾ ਸਬਜ਼ੀ ਆਇਆ ਕਰੂਗੀ। ਉਹਨੇ ਹੱਥ ਵਾਲਾ ਰੇਹੜਾ ਲੈ ਲਿਆ, ਗਧੀ ਵੇਚਤੀ। ਅਤੇ khawaza ਸਾਹਿਬ ਨੇ ਵਿੱਧ ਮਾਤਾ ਕੋਲੇ ਜਾ ਕੇ ਫਿਰ ਬੇਨਤੀ ਕੀਤੀ ਕਿ ਮਾਤਾ ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਉਸ ਇਨਸਾਨ ਕੋਲੇ ਗਧੀ ਰਹੂਗੀ, ਉਸ ਇਨਸਾਨ ਕੋਲ ਗਧੀ ਨਹੀਂ ਹੈ। ਤਾਂ ਮਾਤਾ ਨੇ ਕਿਹਾ ਬਈ ਕਿ ਹਜੇ ਥੋੜ੍ਹੇ ਦਿਨ ਪਹਿਲਾਂ ਗਧੀ ਦਿੱਤੀ ਹੈ ਉਹਨੂੰ। ਉਹ ਕਹਿੰਦੇ ਦਿੱਤੀ ਜ਼ਰੂਰ ਸੀ ਪਰ ਹੈ ਨਹੀਂ ਹੁਣ। ਉਹ ਕਹਿੰਦੇ ਵੀ ਅਸੀਂ ਦਿੱਤੀ ਸੀ ਉਹਨੂੰ, ਜੇ ਉਹਨੇ ਵੇਚਤੀ ਹੁਣ ਇਹਦੇ ਸਾਡਾ ਕੀ ਕਸੂਰ ਆ? ਕਹਿੰਦੇ ਨਹੀਂ ਮਾਤਾ ਮੈਂ ਇਹ ਗੱਲ ਨਹੀਂ ਕਰਦਾ, ਮੈਂ ਬਚਨਾਂ ਦੀ ਗੱਲ ਕਰਦਾ ਕਿ ਤੁਸੀਂ ਮੈਨੂੰ ਬਚਨ ਦਿੱਤਾ ਸੀ ਕਿ ਇਹਦੇ ਕੋਲ ਹਮੇਸ਼ਾ ਲਈ ਗਧੀ ਰਹੂਗੀ, ਤਾਂ ਹੁਣ ਉਹ ਚਾਹੇ ਦਿਨ ਦੀਆਂ ਚਾਰ ਵੇਚੇ ਤੁਹਾਨੂੰ ਦੇਣੀਆਂ ਪੈਣੀਆਂ ਨੇ,
ਤੁਸੀਂ ਆਪਣੀ ਡਿਊਟੀ ਤੇ ਖੜੇ ਰਹੋ।
ਤੁਸੀਂ ਆਪਣੇ ਬਚਨਾਂ ਤੋਂ ਨਾ ਹਿੱਲੋ। ਤਾਂ ਮਾਤਾ ਕਹਿਣ ਲੱਗੇ ਨਹੀਂ ਇਹ ਨਹੀਂ ਹੋ ਸਕਦਾ, ਉਹਨੂੰ ਦੇਣੀ ਸੀ ਦੇਤੀ, ਹੁਣ ਉਹਨੇ ਵੇਚ ਲਈ ਤਾਂ ਸਾਡਾ ਕੀ ਉਹਦੇ 'ਚ ਕਸੂਰ ਆ। ਤਾਂ khawaza ਸਾਹਿਬ ਨੇ ਅਕਾਲ ਪੁਰਖ ਕੋਲੇ ਜਾ ਕੇ ਅਲਖ ਜਗਾਈ ਔਰ ਕਿਹਾ ਕਿ ਮਹਾਰਾਜ ਜੀ ਤੁਸੀਂ ਜਿਸ ਵਿਉ ਮਾਤਾ ਨੂੰ ਵਿੱਧ ਮਾਤਾ ਨੂੰ ਲੇਖ ਲਿਖਣ ਲਈ ਭੇਜਿਆ ਜਾਂ ਭੇਜਦੇ ਆ ਉਹ ਝੂਠੇ ਆ। ਤਾਂ ਅਕਾਲ ਪੁਰਖ ਕਹਿਣ ਲੱਗੇ, ਰੱਬ ਕਹਿਣ ਲੱਗਿਆ ਕਿ ਕਿਸ ਤਰ੍ਹਾਂ ਹੋ ਸਕਦਾ ਵੀ ਇਹ? ਤਾਂ ਉਹ ਕਹਿੰਦੇ ਮਾਤਾ ਨੂੰ ਬੁਲਾਓ। ਉਹ ਮਾਤਾ ਨੂੰ ਬੁਲਾਇਆ, ਬੁਲਾ ਕੇ ਰੱਬ ਨੇ ਪੁੱਛਿਆ ਕਿ ਮਾਤਾ ਇਹ ਫਕੀਰ ਸਹੀ ਕਹਿ ਰਿਹਾ? ਉਹ ਕਹਿੰਦੇ ਨਹੀਂ ਜੀ, ਮੈਂ ਕਿਹਾ ਸੀ ਕਿ ਗਧੀ ਉਹਨੂੰ ਦਿਆਂਗੇ, ਗਧੀ ਦੇਤੀ ਉਹਨੂੰ, ਉਹਨੇ ਵੇਚਤੀ, ਹੁਣ ਮੇਰਾ ਕੀ ਕਸੂਰ ਹੈ? ਤਾਂ khawaza ਸਾਹਿਬ ਕਹਿਣ ਲੱਗੇ ਮਹਾਰਾਜ ਜੀ ਮੇਰੇ ਨਾਲ ਬਚਨ ਇਹ ਹੋਈ ਸੀ ਕਿ ਸਦਾ ਲਈ ਗਧੀ ਰਹੂਗੀ ਇਹਦੇ ਕੋਲ, ਅਤੇ ਹੁਣ ਗਧੀ ਹੈ ਨਹੀਂ ਉਹਦੇ ਕੋਲ। ਉਹ ਕਹਿੰਦੇ ਵੀ ਮਾਤਾ ਕਹਿ ਰਹੀ ਹੈ ਕਿ ਗਧੀ ਦਿੱਤੀ ਹੈ। ਉਹ ਕਹਿੰਦੇ ਦਿੱਤੀ ਜ਼ਰੂਰ ਸੀ, ਉਹਨੇ ਵੇਚਤੀ। ਤਾਂ ਕਹਿੰਦੇ ਵੀ ਇਹਦਾ ਕੀ ਕਸੂਰ ਹੈ? ਕਹਿੰਦੇ ਜੀ ਕਸੂਰ ਦੀ ਗੱਲ ਨਹੀਂ, ਗੱਲ ਜ਼ੁਬਾਨ ਦੀ ਹੈ।
ਇਹਨਾਂ ਨੇ ਜ਼ੁਬਾਨ ਦਿੱਤੀ ਸੀ ਕਿ ਇਹਦੇ ਕੋਲ ਗਧੀ ਹਮੇਸ਼ਾ ਰਹੂਗੀ, ਤੇ ਹੁਣ ਗਧੀਆਂ ਚਾਹੇ ਉਹ ਚਾਰ ਵੇਚੇ ਦੋ ਦਿਨ ਦੇ ਵਿੱਚ, ਉਹਨੂੰ ਗਧੀ ਦੇਣੀ ਪਏਗੀ। ਤੋ ਐਸਾ ਮਹਾਰਾਜ ਨੇ ਉਹ ਲੇਖਾਂ ਨੂੰ ਬਦਲਿਆ, ਐਸਾ ਉਸ ਲੇਖਾਂ ਨੂੰ ਬਦਲਿਆ ਜਿਹਦੇ ਲੇਖ ਇੰਨੇ ਮਾੜੇ ਲਿਖੇ ਸੀ, ਉਹ ਇੱਕ ਫਕੀਰ khawaza ਸਾਹਿਬ ਦੇ ਕਹਿਣ ਤੇ ਉਹ ਲੇਖ ਐਡੇ ਚੰਗੇ ਹੋਏ ਕਿ ਉਹੀ ਬੱਚਾ ਵਪਾਰੀ ਬਣ ਗਿਆ ਗਧੀਆਂ ਦਾ ਔਰ ਸਬਜ਼ੀ ਦਾ ਐਡਾ ਵੱਡਾ ਵਪਾਰੀ ਬਣ ਗਿਆ। ਤੁਸੀਂ ਅੱਜ ਦੇਖਦੇ ਹੋਵੋਗੇ ਬਹੁਤ ਸਾਰੇ ਸਾਡੇ ਘੁਮਾਰ ਵੀਰ ਜਿਹੜੇ ਪਰਿਵਾਰ ਨੇ ਉਹ ਸਬਜ਼ੀ ਵੇਚਦੇ ਆ।
ਬਿਲਕੁਲ ਸਹੀ ਗੱਲ ਹੈ ਜੀ, ਰੇਹੜਿਆਂ ਤੇ ਲੈ ਕੇ ਜਾਂਦੇ ਨੇ।
ਦੇਖਦੇ ਆ ਤੁਸੀਂ, ਭਾਂਡਿਆਂ ਦੇ ਕੰਮ ਛੱਡ ਕੇ ਉਹ ਸਬਜ਼ੀ ਵੇਚਦੇ ਆ। ਉਹ ਇੰਨਾ ਅਮੀਰ ਹੋ ਗਿਆ, ਮੈਂ
ਭਾਂਡਿਆਂ ਦਾ ਟ੍ਰੈਂਡ ਘੱਟ ਗਿਆ, ਸਬਜ਼ੀ ਤਾਂ ਰੋਜ਼ ਦੀ ਵਰਤੋਂ ਦੀ ਚੀਜ਼ ਆ।
ਉਹ ਇੰਨਾ ਅਮੀਰ ਹੋ ਗਿਆ ਮੁੰਡਾ ਸਬਜ਼ੀ ਵੇਚ ਕੇ ਔਰ ਉਹ ਗਧੇ ਵੇਚ ਕੇ ਕਿ ਉਸ ਇਲਾਕੇ ਦਾ ਸਭ ਤੋਂ ਅਮੀਰ ਹੋ ਗਿਆ। ਸੋ ਕਹਿਣ ਦਾ ਭਾਵ ਇਹ ਹੈ ਕਿ ਰੱਬ ਨੇ ਫਿਰ ਵਿੱਧ ਮਾਤਾ ਨੂੰ ਕਿਹਾ ਕਿ ਵਿੱਧ ਮਾਤਾ, ਅੱਜ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਇਹ ਅਸੂਲ ਬਣਾ ਲੈ, ਦੇਖੀ ਕਦੇ ਕਿਸੇ ਫਕੀਰ ਨਾਲ ਨਾ ਖੈਬੜੀ, ਨਹੀਂ ਤਾਂ ਤੇਰੀਆਂ ਲਿਖੀਆਂ ਹੋਈਆਂ ਸੱਚ ਨਹੀਂ ਹੋਇਆ ਕਰਨਗੀਆਂ। ਫਕੀਰ ਜਿਹੜਾ ਉਹ ਰੱਬ ਦੀ ਲਿਖੀ ਹੋਈ ਮੋੜ ਦਿੰਦਾ, ਫਕੀਰ ਦੀ ਲਿਖੀ ਹੋਈ ਰੱਬ ਨਹੀਂ ਮੋੜ ਸਕਦਾ। ਜਿਹੜੇ ਅਸਲ ਫਕੀਰ khawaza ਸਾਹਿਬ ਵਰਗੇ ਹੋਏ ਹਨ, ਦੇਵੀ ਦੇਵਤੇ ਸਾਡੇ ਹੋਏ ਹਨ। ਸੋ ਇਸ ਕਰਕੇ ਫਿਰ ਇੱਥੇ ਅਸੀਂ ਵਿਓ ਮਾਤਾ ਜੀ ਦਾ ਨਾਲ ਦਰਬਾਰ ਬਣਾਇਆ, ਕਿਉਂਕਿ ਜਦੋਂ ਅਸੀਂ, ਮੇਰਾ ਮਨ ਕਹਿੰਦਾ ਹੈ ਜਿਹਨੇ ਸਾਡੇ ਲੇਖ ਲਿਖੇ ਨੇ, ਜਦੋਂ ਅਸੀਂ ਉਹਦੇ ਅੱਗੇ ਵੀ ਬੇਨਤੀ ਕਰਾਂਗੇ ਤਾਂ ਕੁਛ ਤੇ ਰਹਿਮ ਆਊਗਾ। ਔਰ ਮਾਂ ਕਹਿੰਦੇ ਹਾਂ ਆਪਾਂ, ਮਾਂ ਵੈਸੇ ਹੀ ਰਹਿਮ ਦਿਲ ਹੁੰਦੀ ਹੈ। ਇਸ ਕਰਕੇ ਇਸ
ਸੋ ਦਰਸ਼ਕੋ, ਮੋਟੀ ਮੋਟੀ ਗੱਲ ਨਿਕਲ ਕੇ ਇਹ ਆਈ ਆ, ਗੱਲ ਕਰੀਏ ਆਪਾਂ ਵਿੱਧ ਮਾਤਾ ਦੇ ਦਰਬਾਰ ਦੀ, ਵੀ ਜੇਕਰ ਜੱਜ ਜਿੰਨਾ ਮਰਜ਼ੀ ਸਖਤ ਫੈਸਲਾ ਦੇ ਦੇਵੇ, ਜੇ ਕੋਈ ਪਾਏਦਾਰ ਵਕੀਲ ਟੱਕਰ ਜਾਵੇ ਨਾ, ਬੜੇ ਬੜੇ ਮਸਲਿਆਂ ਤੋਂ ਸੁਲਝਾ ਦਿੰਦਾ। ਜਿਹੜਾ ਵੀ ਕੋਈ ਹੁਣ ਕੋਈ ਬੰਦਾ ਲੇਖਾਂ ਦਾ ਮਾਰਿਆ ਹੋਇਆ, khawaza ਜੀ ਵਰਗਾ ਵਕੀਲ ਲੈ ਕੇ ਮਾਤਾ ਅੱਗੇ ਬੇਨਤੀ ਕਰੂਗਾ ਤਾਂ ਕੋਈ ਆਸ ਬੱਝਦੀ ਆ ਵੀ ਉਹਦਾ ਵੀ ਛੁਟਕਾਰਾ ਹੋ ਜਾਊਗਾ, ਵੀ ਉਹਦਾ ਵੀ ਕੋਈ ਨਾ ਕੋਈ ਛੁਟਕਾਰਾ ਹੋ ਜਾਊਗਾ। ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਹਦੇ ਬਾਰੇ ਜਾਣਕਾਰੀ ਦਿੱਤੀ।
ਧੰਨਵਾਦ ਜੀ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਤੁਸੀਂ ਇੱਥੇ ਜਿਹੜਾ ਹੈਗਾ Maha Punjab channel ਤੋਂ ਤੁਸੀਂ ਇੱਥੇ ਟੀਮ ਜਿਹੜੀ ਆਈ ਹੈ, ਮੇਰੇ ਵੱਲੋਂ ਸਾਰੀ ਟੀਮ ਦਾ ਧੰਨਵਾਦ। ਪਰਮਾਤਮਾ ਕਰੇ ਜਿੰਨੇ ਵੀ ਤੁਹਾਡੇ ਦੇਖਣ ਵਾਲੇ ਲੋਕ ਔਰ ਤੁਹਾਡੀ ਟੀਮ ਸਾਰਿਆਂ ਦੀਆਂ ਮਨੋਕਾਮਨਾ khawaza ਸਾਹਿਬ ਪੂਰੀਆਂ ਕਰਨ, ਸਾਰਿਆਂ ਨੂੰ ਤੰਦਰੁਸਤੀ ਬਖਸ਼ਣ ਔਰ ਆਪਸੀ ਭਾਈਚਾਰਾ, ਆਪਸੀ ਪਿਆਰ ਜਿਹੜਾ ਉਹ ਸਾਡੇ ਪੰਜਾਬ 'ਚ ਹਮੇਸ਼ਾ ਬਣਿਆ ਰਹੇ। ਆਪ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਸਤਿ ਸ਼੍ਰੀ ਅਕਾਲ।
ਅੱਛਾ ਜੀ ਦਰਸ਼ਕੋ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ ਕਿਸੇ ਨਵੀਂ ਸ਼ਖਸੀਅਤ ਦੇ ਨਾਲ।